ਗੜਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਰੋਡ ਤੇ ਸਵੇਰੇ ਮਾਈਨਿੰਗ ਦੇ ਨਾਲ ਭਰੇ ਟਿੱਪਰ ਚਾਲਕ ਨੇ ਸਾਈਕਲ ਤੇ ਜਾ ਰਹੇ ਇੱਕ ਸੋਲਾਂ ਸਾਲ ਦੇ ਲੜਕੇ ਨੂੰ ਦਰੜ ਦਿੱਤਾ। ਇਸ ਸੜਕੀ ਹਾਦਸੇ ਦੇ ਵਿੱਚ ਲੜਕੇ ਦੀ ਮੌਤ ਹੋ ਗਈ ਹੈ, ਜਦਕਿ ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਹੈ। ਲੜਕੇ ਦੀ ਪਛਾਣ ਅੰਕਿਤ ਕੁਮਾਰ ਵਜੋਂ ਹੋਈ ਹੈ, ਜੋ ਕਿ ਅੰਬੇਦਕਰ ਨਗਰ ਗੜਸ਼ੰਕਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦੇ ਮੁਤਾਬਕ ਅੰਕਿਤ ਰੋਜ਼ਾਨਾ ਦੇ ਵਾਂਗ ਫੁੱਟਬਾਲ ਦੀ ਪ੍ਰੈਕਟਿਸ ਕਰਨ ਦੇ ਲਈ ਅਨੰਦਪੁਰ ਸਾਹਿਬ ਰੋਡ ਤੋਂ ਗੜਸ਼ੰਕਰ ਦੇ ਸੀਨੀਅਰ ਸੈਕੰਡਰੀ ਸਕੂਲ ਵੱਲ ਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ ਕਿ ਪਿੱਛੋਂ ਤੇਜ਼ ਰਫ਼ਤਾਰ ਦੇ ਵਿੱਚ ਮਾਈਨਿੰਗ ਦੇ ਨਾਲ ਭਰਿਆ ਆਇਆ ਇਹ ਟਿੱਪਰ ਅਚਾਨਕ ਬੇਕਾਬੂ ਹੋ ਜਾਂਦਾ ਹੈ, ਜਿਸ ਨੇ ਕਿ ਅੰਕਿਤ ਨੂੰ ਹੇਠਾਂ ਦਰੜ ਦਿੱਤਾ ਹੈ, ਜਿਸ ਦੀ ਮੌਕੇ ਤੇ ਮੌਤ ਹੋ ਗਈ ਹੈ। ਇਸ ਹਾਦਸੇ ਦੀ ਖਬਰ ਜਿਵੇਂ ਹੀ ਸੋਸ਼ਲ ਮੀਡੀਆ ਤੇ ਫੈਲੀ ਤਾਂ ਸਥਾਨਕ ਲੋਕਾਂ ਨੇ ਪੁਲਿਸ ਸਟੇਸ਼ਨ ਦੇ ਸਾਹਮਣੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ, ਜਿਸ ਦੇ ਨਾਲ ਚੰਡੀਗੜ੍ਹ ਹੁਸ਼ਿਆਰਪੁਰ ਮੁੱਖ ਮਾਰਗ ਤੇ ਆਵਾਜਾਈ ਠੱਪ ਹੋ ਗਈ ਹੈ। ਤੇ ਇਸ ਮੌਕੇ ਧਰਨੇ ਦੀ ਅਗਵਾਈ ਕਰਦਿਆਂ ਐਡਵੋਕੇਟ ਪੰਕਜ ਕਿਰਪਾਲ, ਕਾਮਰੇਡ ਗੁਰਨੇਕ ਸਿੰਘ ਤੇ ਕੁਲਭੂਸ਼ਣ ਮਹਿੰਦਵਾਣੀ ਨੇ ਕਿਹਾ ਕਿ ਸ਼ਹਿਰ ਦੇ ਵਿੱਚ ਓਵਰਲੋਡ ਟਿੱਪਰ ਜਿਨ੍ਹਾਂ ਨੇ ਲੋਕਾਂ ਦਾ ਜੀਣਾ ਮੁਸ਼ਕਲ ਕਰ ਦਿੱਤਾ ਹੈ, ਜਿਸ ਕਾਰਨ ਰੋਜ਼ਾਨਾ ਹਾਦਸੇ ਵਾਪਰ ਰਹੇ ਨੇ। ਉਹਨਾਂ ਕਿਹਾ ਕਿ ਗੜਸ਼ੰਕਰ ਇਲਾਕੇ ਦੇ ਵਿੱਚ ਹੁਣ ਨਜਾਇਜ਼ ਖਣਨ ਦਾ ਇੱਕ ਗੜ੍ਹ ਬਣ ਚੁੱਕਿਆ ਹੈ ਤੇ ਸ਼ਹਿਰ ਦੇ ਵਿੱਚੋਂ ਲੰਘਦੇ ਓਵਰਲੋਡ ਟਿੱਪਰ ਹੁਣ ਲੋਕਾਂ ਦੀ ਜਾਨ ਲੈ ਰਹੇ ਨੇ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ ਤੇ ਮਾਈਨਿੰਗ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਪੁਲਿਸ ਦੇ ਵੱਲੋਂ ਦੁਪਹੀਆ ਵਾਹਨ ਚਾਲਕਾਂ ਦੇ ਚਲਾਨ ਕੱਟੇ ਜਾਂਦੇ ਨੇ, ਪੁਲਿਸ ਸਟੇਸ਼ਨ ਦੇ ਅੱਗੇ ਆਵਾਜਾਈ ਦੇ ਨਿਯਮਾਂ ਦੀਆਂ ਧੱਜੀਆਂ ਉਡਾ ਕੇ ਇਹ ਜਿਹੜੇ ਨਜਾਇਜ਼ ਮਾਈਨਿੰਗ ਦੇ ਨਾਲ ਭਰੇ ਵਾਹਨ ਲੰਘਦੇ ਨੇ, ਪਰ ਕੋਈ ਕਾਰਵਾਈ ਨਹੀਂ ਹੁੰਦੀ। ਸਥਿਤੀ ਤਾਂ ਉਦੋਂ ਤਣਾਅਪੂਰਨ ਬਣ ਗਈ ਜਦ ਪੁਲਿਸ ਦੇ ਵੱਲੋਂ ਅਣਪਛਾਤੇ ਟਰੱਕ ਚਾਲਕ ਦੇ ਖਿਲਾਫ ਕੇਸ ਦਰਜ ਕਰ ਦਿੱਤਾ ਗਿਆ। ਤਾਂ ਪ੍ਰਦਰਸ਼ਨਕਾਰੀ ਹਾਦਸੇ ਦੇ ਦੋਸ਼ੀ ਟਰੱਕ ਚਾਲਕ ਤੇ ਟਰੱਕ ਮਾਲਕ ਦੇ ਵਿਰੁੱਧ ਸਜ਼ਾਯੋਗ ਧਾਰਾਵਾਂ ਦੀ ਮੰਗ ਕਰ ਰਹੇ ਨੇ।
ਟਿੱਪਰ ਜਿਹੜਾ ਓਵਰਲੋਡ ਸੀਗਾ, ਉਹਦੇ ਨਾਲ ਮੌਤ ਹੋਈ ਆ। ਇਹ ਮੌਤ ਨਹੀਂ ਕਹੀ ਜਾ ਸਕਦੀ, ਇਹ ਇੱਕ ਕਤਲ ਆ। ਓਵਰਲੋਡਡ ਟਿੱਪਰ ਦੇ ਨਾਲ ਮਾਸੂਮ ਬੱਚੇ ਦੀ ਜਾਨ ਗਈ ਆ। ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ। ਇੱਕ ਬੱਚੇ ਦੀ ਮੌਤ ਹੋ ਗਈ ਆ ਤੇ ਉਹਨੂੰ ਵੀ ਅਣਗੌਲਿਆ ਜਾ ਰਿਹਾ, ਤੇ ਜਿਹੜਾ ਮੁਜਰਮ ਹੈ ਉਹਦਾ ਨਾਮ ਵੀ ਨਾ ਦਰਜ ਕੀਤਾ ਜਾਵੇ ਐਫ I R 'ਚ, ਉਹਦਾ ਨਾਮ ਵੀ ਸਾਨੂੰ ਰੌਲਾ ਪਾਉਣ ਤੋਂ ਬਾਅਦ ਦਰਜ ਕਰਵਾਉਣਾ ਪਵੇ। ਰੋਜ਼ ਇੱਥੇ ਇਲੀਗਲ ਮਾਈਨਿੰਗ ਹੋ ਰਹੀ ਆ, ਇਹਦੇ ਲਈ ਕੌਣ ਜ਼ਿੰਮੇਵਾਰ ਆ? ਜੇ ਸਰਕਾਰ ਨੇ ਇਲੀਗਲ ਮਾਈਨਿੰਗ ਨਾ ਰੋਕੀ ਤਾਂ ਬਕਾਇਦਾ, ਮੈਂ ਤੁਹਾਨੂੰ ਕਹਿ ਰਿਹਾ, ਬਕਾਇਦਾ ਰੋਜ਼ ਸਵੇਰੇ ਬਿਨਾਂ ਨਾਗਾ ਧਰਨਾ ਲਗਾਇਆ ਜਾਊਗਾ ਤੇ ਮੈਂ ਸਰਕਾਰ ਦੇ ਖਿਲਾਫ ਜਿਹੜੀ ਇਹ ਮੁਹਿੰਮ ਆ ਉਹਨੂੰ ਢਿੱਲੀ ਨਹੀਂ ਪੈਣ ਦੇਣੀ, ਖੁੱਲ੍ਹ ਕੇ ਲੜਨਾ ਆ।
ਗੜ੍ਹਸ਼ੰਕਰ ਚ ਤੇਰ੍ਹਵਾਂ ਕਤਲ ਆ। ਮਾਈਨਿੰਗ ਦੀ ਭੇਟ ਚੜ੍ਹ ਰਹੇ ਲੋਕ, ਲੋਕਾਂ ਦੇ ਕੱਲੇ ਕੱਲੇ ਬੱਚੇ ਮਰ ਰਹੇ ਆ। ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਸਰਕਾਰ ਨੂੰ ਇੱਕੋ ਹੀ ਗੱਲ ਦਿਸਦੀ ਆ ਕਿ ਰੇਤਾ ਤੇ ਖਣਿਜ ਪਦਾਰਥ ਲੁੱਟ ਲਓ ਜਿੰਨੇ ਲੁੱਟ ਹੁੰਦੇ ਆ। ਸਾਡੀ ਸਰਕਾਰ ਕਿੰਨਾ ਚਿਰ ਰਹਿਣੀ ਜਾਂ ਨਹੀਂ ਰਹਿਣੀ, ਉਹਦੇ 'ਚ ਸਾਰਾ ਜ਼ੋਰ ਇਸ ਗੱਲ ਤੇ ਲੱਗਿਆ ਆ ਕਿ ਜਿੰਨਾ ਮੁਨਾਫਾ ਕਮਾ ਹੁੰਦਾ ਕਮਾ ਲਈਏ। ਇੱਥੇ ਦਾ ਟ੍ਰੈਫਿਕ ਜਿਹੜੇ ਮੁਲਾਜ਼ਮ ਆ, ਉਹ ਸਿਰਫ ਟਿੱਪਰਾਂ ਦੀ ਗਿਣਤੀ ਕਰਦੇ ਆ ਤਾਂ ਕਿ ਮਹੀਨਾ ਕਰਾਇਆ ਜਾ ਸਕੇ।
ਜਿਹੜੇ ਸਧਾਰਨ ਮੋਟਰਸਾਈਕਲਾਂ ਵਾਲੇ ਦਿਹਾੜੀ ਲਾ ਕੇ ਆਉਂਦੇ, ਉਹਨਾਂ ਦੇ ਚਲਾਨ ਕੀਤੇ ਜਾਂਦੇ ਆ। ਟਿੱਪਰਾਂ ਦੇ ਨਾ ਨੰਬਰ ਆ, ਨਾ ਡਰਾਈਵਰਾਂ ਦਾ ਕੋਈ ਪਤਾ। ਹੁਣ ਜਿਹੜਾ ਬਾਈ ਨੇਮ ਪਰਚਾ ਨਹੀਂ ਕੀਤਾ, ਉਹ ਡਰਾਈਵਰ ਨੂੰ ਚੱਕ ਕੇ ਅੰਦਰ ਦੇਤਾ, ਮਾਲਕ ਤੇ ਕੋਈ ਕਾਰਵਾਈ ਨਹੀਂ ਕੀਤੀ।
ਦੇਖੋ, ਗੱਲ ਬੜੀ ਮੰਦਭਾਗੀ ਹੈ। ਇਹ ਨਾ ਪਹਿਲੀ ਘਟਨਾ ਤੇ ਨਾ ਆਖਰੀ ਘਟਨਾ। ਇਹ ਘਟਨਾ ਦੇ ਕਾਰਨ ਓਵਰਲੋਡ ਟਿੱਪਰ, ਜਿਹੜੀ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਇੱਥੋਂ ਦਾ ਵਿਧਾਇਕ ਰੋਜ਼ ਤਾਰਾਂ ਮਾਰਦਾ ਕਿ ਬੜਾ ਵਿਕਾਸ ਹੋ ਰਿਹਾ, ਬੜਾ ਵਿਕਾਸ ਹੋ ਰਿਹਾ। ਇਹ ਵਿਕਾਸ ਗਰੀਬ ਲੋਕਾਂ ਦੀਆਂ ਲਾਸ਼ਾਂ ਤੇ ਵਿਕਾਸ, ਸਾਨੂੰ ਵਿਕਾਸ ਨਹੀਂ ਚਾਹੀਦਾ। ਸਾਨੂੰ ਚਾਹੀਦਾ ਇਨਸਾਫ, ਸਾਨੂੰ ਚਾਹੀਦਾ ਕਿ ਆਮ ਲੋਕ ਉਹ ਜੀਂਦੇ ਰਹਿਣ, ਆਪਣੀ ਕਿਰਤ ਕਰਦੇ ਨੇ, ਉਹਨੂੰ ਕਿਰਤ ਕਰਨ ਜੋਗੇ ਛੱਡਿਆ ਜਾਵੇ। ਸੜਕਾਂ ਤੇ ਰੋਜ਼ ਮੌਤ ਨੱਚਦੀ ਹੈ, ਓਵਰਲੋਡ ਟਿੱਪਰ ਬੇਲਗਾਮ ਤੁਰੇ ਜਾਂਦੇ, ਲੋਕਾਂ ਨੂੰ ਰਸਤੇ ਨਹੀਂ ਮਿਲਦੇ। ਹਰ ਰੋਜ਼ ਘਟਨਾਵਾਂ ਘਟਦੀਆਂ ਨੇ, ਲੋਕਾਂ ਦੇ ਇੱਕ ਇੱਕ ਬੱਚਾ ਨੇ ਉਹ ਟਿੱਪਰਾਂ ਨਾਲ ਮਾਰਿਆ ਜਾਂਦਾ ਨੇ। ਇਸ ਲਈ ਅਸੀਂ ਤੁਹਾਨੂੰ ਬੇਨਤੀ ਕਰਨੀ ਚਾਹੁੰਦੇ ਲੋਕਾਂ ਨੂੰ ਕਿ ਆ ਸਰਕਾਰਾਂ ਤੋਂ ਕੋਈ ਆਸ ਨਹੀਂ, ਇਹ ਸਿਸਟਮ ਤੋਂ ਕੋਈ ਆਸ ਨਹੀਂ। ਜੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਹੈ ਤਾਂ ਲੋਕਾਂ ਨੂੰ ਅੱਗੇ ਆਉਣਾ ਪਊਗਾ। ਲੋਕਾਂ ਨੂੰ ਜਥੇਬੰਦ ਹੋ ਕੇ ਇਹ ਗੈਰ ਕਾਨੂੰਨੀ ਮਾਈਨਿੰਗ, ਗੈਰ ਕਾਨੂੰਨੀ ਓਵਰਲੋਡ ਟਿੱਪਰ ਰੋਕਣੇ ਪੈਣਗੇ, ਤਾਂ ਲੋਕਾਂ ਦੀ ਜਾਨ ਸੁਰੱਖਿਅਤ ਰਹਿ ਸਕਦੀ। ਸੜਕਾਂ ਤੇ ਅੱਜ ਬੰਦਾ ਕੋਈ ਸੇਫ ਨਹੀਂ। ਇਸ ਲਈ ਅਸੀਂ ਬੇਨਤੀ ਕਰਦੇ ਲੋਕਾਂ ਨੂੰ ਕਿ ਤੁਰੰਤ ਜਥੇਬੰਦ ਹੋ ਕੇ ਇਹ ਜੋ ਨਿਰਸੰਹਾਰ ਹੋ ਰਿਹਾ, ਇਹਨੂੰ ਰੋਕਣ ਲਈ।